ਲਓ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰੇ। ਇੱਕ ਪੰਜਾਬੀ ਜੋ ਆਪਣੇ ਦੇਸ਼ ਦੇ ਯੋਧੇ ਆ, ਦੇਸ਼ ਲਈ ਫਾਂਸੀ ਝੂਟਿਆ, ਉਹਨਾਂ ਦਾ ਇੱਕ ਗੀਤ ਹੈ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ ਤੇ ਸੁਣਨਾ ਵੀ ਧਿਆਨ ਨਾਲ। ਅਣਖਾਂ ਤੇ ਇੱਜ਼ਤਾਂ ਦੇ ਭਰੇ ਸੂਰਮੇ, ਮਾਲਕ ਖਿਤਾਬ ਦੇ, ਵੈਰੀਆਂ ਨੂੰ ਲੰਡਨ 'ਚ ਜਾ ਕੇ ਦੱਬਦੇ, ਸ਼ੇਰ ਜੋ ਪੰਜਾਬ ਦੇ। ਨਾ ਸੂਰਮਿਆਂ ਦੇ ਗੀਤਾਂ ਵਿੱਚ ਹੋਣੀ ਗਿਣਤੀ, ਬਹੁਤੇ ਹੀ ਮਹਾਨ ਨੇ। ਵੈਰੀਆਂ ਦੀ ਹਿੱਕ ਉੱਤੇ ਪੈਰ ਰੱਖ ਕੇ ਗੱਜਦੇ ਤੂਫਾਨ ਨੇ। ਦਿਲੋਂ ਕਰਾਂ ਯਾਰੋ ਚਰਚੇ ਜਨਾਬ ਦੇ, ਵੈਰੀਆਂ ਨੂੰ ਲੰਡਨ 'ਚ ਜਾ ਕੇ ਦੱਬਦੇ, ਸ਼ੇਰ ਜੋ ਪੰਜਾਬ ਦੇ। ਜਲਿਆਂਵਾਲਾ ਬਾਗ ਇਤਿਹਾਸ ਦੱਸਦਾ, ਸੂਰਮਿਆਂ ਦੀ ਧਰਤੀ, ਹੋਣ ਨਹੀਂ ਓ ਦਿੱਤਾ ਦੇਸ਼ ਉੱਤੇ ਕਬਜ਼ਾ ਤੇ ਜਿੰਦ ਲੇਖੇ ਕਰਤੀ। ਸਦਕੇ ਉਤਾਰਾਂ ਏਡੇ ਉੱਚੇ ਖਾਬ ਦੇ, ਵੈਰੀਆਂ ਨੂੰ ਲੰਡਨ 'ਚ ਜਾ ਕੇ ਦੱਬਦੇ, ਸ਼ੇਰ ਜੋ ਪੰਜਾਬ ਦੇ। ਯੋਧਿਆਂ ਦੇ ਚਰਚੇ ਤਾਂ ਦੁਨੀਆ 'ਚ ਸਿੱਧੂਆ ਆਬਾਦ ਰਹਿਣਗੇ। ਯੋਧਿਆਂ ਦੇ ਚਰਚੇ ਤਾਂ ਦੁਨੀਆ 'ਚ ਬੁੱਲ੍ਹਿਆ ਆਬਾਦ ਰਹਿਣਗੇ। ਜੁੱਗਾਂ ਤੱਕ ਰਹੂਗਾ ਪੰਜਾਬ ਵਸਦਾ ਤੇ ਲੋਕ ਯਾਦ ਰਹਿਣਗੇ। ਮਹਿਕਦੇ ਹੀ ਰਹਿਣੇ ਫੁੱਲ ਜੋ ਗੁਲਾਬ ਦੇ, ਵੈਰੀਆਂ ਨੂੰ ਲੰਡਨ 'ਚ ਜਾ ਕੇ ਦੱਬਦੇ, ਸ਼ੇਰ ਜੋ ਪੰਜਾਬ ਦੇ।